ਵੀਰ ਸਾਡੇ ਭਰਾ ਨੂੰ ਸਿੱਧੀ ਜਾਂਦਾ ਖਨੌਰੀ ਪਾਰ ਦੇ ਬੁੱਲਾ ਖੂਨ ਆ ਉਹ ਬੁੱਲਾ ਖੂਨ ਦੇ ਪੂਰੀ ਦੇਹ ਦੀ ਸਾਡੀ ਤਕਦੀਰ ਬਾਰੇ ਤੇ ਰੱਖ ਜਣੀ ਆ ਨੌਜਵਾਨ ਤੇਰੇ ਭਰਾ ਉਹ ਮੇਰੇ ਵੀਰੋ ਸਾਡੇ ਬਾਪੂ ਜਨਾਲ ਇੱਥੇ ਬੈਠੇ ਨੇ ਬੁੱਢਾ ਬੰਦੇ ਤਰ੍ਹਾਂ ਦਸਤੀ ਗੱਲ ਕਰਦੇ ਆ ਕਿਉਂਕਿ ਸਾਡੇ ਬਾਪੂ ਦੇ ਜਿਹੜੇ ਬੁੱਢੇ ਨੇਗੇ ਇਹ ਬੁੱਢੇ ਜਨਾਲ ਦੇਗੇ ਨੌਜਵਾਨ ਜਿਹੜੇ ਸਾਡੇ ਸਾਥੀ ਦੇਗੇ ਉਹ ਬੜੇ ਧੂਰ ਤੇ ਨਾਲ ਦੇ ਇਸ ਸਮਾਜਿਕ ਲੋਕ ਦੇ ਪ੍ਰੋਗਰਾਮ ਕਰ ਰਹੇ ਨੇ ਪਰ ਵੀਰੋਣ ਦੇ ਪ੍ਰਾਪੋ ਜਿਵੇਂ ਸਰਕਾਰ ਦਾ ਪੂਰਾ ਅੰਟੀ ਗੂਟ ਦਾ ਜੋਰ ਲੱਗਿਆ ਹੋਇਆ ਹੈ ਕਿ ਨੌਜਵਾਨ ਦੀ ਕਿਵੇਂ ਦੀ ਆਵਾਜ਼ ਸੁਣਾਉਣਾ ਹੈ ਨੌਜਵਾਨਾਂ ਨੂੰ ਕਿਵੇਂ ਜੱਲਾ ਦੇ ਵਿੱਚ ਸੁਣਨਾ ਇਸ ਵੀ ਲੜਾਈ ਦੇ ਵਿੱਚ ਆਪਾਂ ਜਿਹੜਾ ਭਰਾ ਨਵਦੀਪ ਸਿੰਘ ਪਿਛਲੇ ਦਿਨਾਂ ਦੇ ਵਿੱਚ ਉਹਨੇ ਪੁਲਿਸ ਦੇ ਖਿਫਾਤ ਕਰ ਲਿਆ ਮੈਨੂੰ ਮਾਲ ਆ ਮੈਨੂੰ ਪੂਰਾ ਬੁਝਮਾਰ ਨਾਲ ਸਾਡੇ ਬਾਂਪੂਆਂ ਦੇ ਉੱਪਰ ਉਸ ਭਰਾ ਨੂੰ ਜਿਆਜੇ ਵਿਚੋਂ ਬਾਹਰ ਲਏ ਹੋਗੇ ਕਿਉਂਕਿ ਇਹਨਾਂ ਬਾਪੂਆਂ ਨੇ ਮੇਰੇ ਤੇ ਪਰ ਪੰਜਾਬ ਸਰਕਾਰ ਦੇ ਸੱਤ ਮੱਤ ਪਾਈ ਸੀਗੇ ਬਿਨਾਂ ਸੱਤ ਤੋਂ ਜਿਆਜੇ ਵਿਚੋਂ ਬਾਹਰ ਲੈ ਜਾਂਦਾ ਮੈਨੂੰ ਨੌਰਮੰਦ ਦਾ ਪੰਜਾਬ ਦੇ ਵਿੱਚ ਵੀ ਨੌਰਮੰਦ ਕੱਲ ਬੱਟੀ ਗਿੱਤੇ ਦੇ ਵਿੱਚ ਘਰੇ ਮੈਂਡ ਆਏ ਕਿ ਬਾਪੂਆਂ ਦੇ ਕੇ ਜਾਣੇ ਗਿਆਸਪੁਰਾ ਬੇਇਨਤੀ ਨਾਲ ਕਿਉਂਕਿ ਗਗਦੀਪ ਨੂੰ ਪੰਜਾਬ ਦੇ ਵਿੱਚ ਬੱਟੀ ਮੰਤਰਾ ਦੇ ਵਿੱਚ ਲੋਕ ਤਿਆਰ ਕਰਦੇ ਨੇਗੇ ਇਸ ਕਰਕੇ ਮੈਂ ਬਾਪੂਆਂ ਦੇ ਪ੍ਰਿੰਟ ਕੀਤਾ ਕਿਉਂਕਿ ਬਾਪੂਆਂ ਨੇ ਕਹਿੰਦੇ ਸੇ ਪ੍ਰੋਗਰਾਮ ਅੱਜ ਦਾ ਕੰਮ ਕਰਦੇ ਨਹੀਂ ਦੇਣਾ ਮਤਲਬ ਇਹ ਤੇ ਮਾਨਾ ਕਿਉਂਕਿ ਨਵਦੀਪ ਬਹੁਤ ਵੱਡੀ ਇੱਕ ਨੌਜਵਾਨ ਦੀ ਗਵਾਹੀ ਕਰ ਰਹਾ ਹੈ ਮੈਂ ਬਾਪੂਆਂ ਨੂੰ ਬੇਨਤੀ ਕਰਦਾ ਅਸੀਂ ਨੌਜਵਾਨ ਪੰਜਾਬ ਦੇ ਵੀ ਸੜਕਾਂ ਬੰਦ ਕਰਾਂਗੇ ਤੇ ਹੁਨਰਾਂ ਦੇ ਵੀ ਸੜਕਾਂ ਬੰਦ ਕਰਾਂਗੇ ਜਿਸ ਤਰ੍ਹਾਂ ਤੁਸੀਂ ਪ੍ਰੋਗਰਾਮ ਲਿੰਕੋਗੇ ਜਿਹੜੇ ਜਿਹੜੇ ਸਾਡੇ ਦਰੋਪ ਦੇ ਵਿੱਚਲੇ ਦੇ ਵੀ ਧੱਕੇ ਕਰ ਰਹੇ ਨੇ ਬਾਪੂ ਤਾਂ ਸਰਕਾਰ ਦੇ ਉੱਪਰ ਸਰਕਾਰ ਤੇ ਜਿਹੜਾ ਸੀ ਨੱਕ ਦੇ ਵਿੱਚ ਕੰਮ ਲਿਆਵਾਂਗੇ ਕਿਉਂ ਭਾਈ ਚਾਰੋਂ ਲੰਬੀ ਬਾਹਰ ਤੇ ਕੋਣਾ ਭਵਾਂ ਚੇੰਗੇ ਦੱਸੋ ਸਾਰੇ ਜਿੱਤੇ ਵੀ ਸਾਰੇ ਜਗ੍ਹਾ ਦੇ ਸਾਡੇ ਆਦਰ ਨੇ ਦੂਜੀ ਵਾਰੀ ਪ੍ਰਿੰਟ ਕੀ ਹੈ ਆ ਕਿ ਕਿਤੇ ਸਾਡੇ ਲੋਕ ਜਿਨ੍ਹਾਂ ਦੇ ਉੱਪਰ ਤਿਰਸੋਂ ਸੰਤ ਦੇ ਪਾਕੇ ਪਾਏ ਨਗੇ ਸਾਡਾ ਭਰਾ ਸੁਣ ਕਰ ਚਲਾ ਗਿਆ ਉਹਦੇ ਉੱਪਰ ਸਰਕਾਰ ਕੋਈ ਧਨ ਕਰ ਪਿਆਰ ਨਹੀਂ ਜਿਹੜਾ ਇਲੈਕਟਰਾਂ ਦੇ ਜਗੇ ਸਾਹਸ ਨੇ ਵੋਟਾਂ ਦਾ ਆਪਾਂ ਪ੍ਰਚਾਰ ਦੇ ਵਿੱਚ ਅੱਜ ਸਵਾਲ ਕਰਦੇ ਆਂ ਸਵਾਲਾਂ ਦਾ ਸਭ ਦਾ ਆਪਾਂ ਜਵਾਬ ਲੈਣੇ ਹਨ ਉਹਨਾਂ ਜਿੰਨਾ ਟਾਈਮ ਅਸੀਂ ਇਹਨਾਂ ਨੂੰ ਸਵਾਲ ਨਹੀਂ ਕਰਾਂਗੇ ਜਿੰਨਾ ਟਾਈਮ ਅਸੀਂ ਇਹਨਾਂ ਨੂੰ ਖੜ ਕੇ ਸਾਹਮਣੇ ਸਵਾਲ ਪੁੱਛਾਂਗੇ ਨੀ ਉਹਨਾ ਟਾਈਮ ਸਾਡੇ ਮਾਤਰਾ ਦੇ ਮਾਲ ਖੋਣ ਵਾਲੇ ਨਹੀਂ ਹੋਏ ਪੰਜਾਬ ਦੇ ਖੇਰਾਨਾ ਪੂਰੇ ਦੇਸ਼ ਦੇ ਕਿਸਾਨਾਂ ਦੀ ਪੰਜਾਬੀ ਲੜਾਈ ਕਰ ਰਹੇ ਨੇਗੇ ਇਸ ਕਰਕੇ ਬੇਨਤੀ ਕਰਦੇ ਆਂ ਆਪਾਂ ਲੀਡਰਾਂ ਨੂੰ ਰਾਜਨੀਤਿਕ ਪਿਤਰਾ ਨੂੰ ਸਾਰੇ ਪਿੰਡਾਂ ਦੇ ਵਿੱਚ ਸਵਾਲ ਕਰਦੇ ਆਂ ਬਸ ਆਪਾਂ ਕਿਸੇ ਵੀ ਮਾਤਰੀ ਪਾਰਟੀ ਨਾਲ ਬੰਧ ਰੱਖਦੇ ਨੇ ਬੀਜੇਪੀ ਕੋਲ ਸਾਰੀ ਦੋਸ਼ਵੰਟੀ ਹੈਗੀ ਸਾਡਾ ਸਾਰਾ ਹੀ ਪਾਰਟੀ ਸਾਡੇ ਨੂੰ ਦੋਸ਼ਣ ਦੇ ਜਿਵੇਂ ਸਾਕ ਪੰਜਾਬ ਦੇ ਵਿੱਚ ਗੱਲ ਕਰੀਏ ਜਿਹੜੇ ਕਿ ਕਹਿੰਦੇ ਸੀਗੇ ਵੱਡੇ ਬਜ਼ਾਰ ਦੀ ਗੱਲ ਕਰਦੇ ਸੀਗੇ ਉਹ ਵੀ ਕੀ ਬੀਜੇਪੀ ਦੀ ਤੋਲੀ ਵਿੱਚ ਬੈਠੇ ਰਹਿੰਦੇ ਐਥੋਂ ਦੇ ਵੀ ਕਿ ਰਾਜਨੀਤਿਕ ਬੰਦੇ ਨੇਗੇ ਸਾਰੇ ਜਦੋਂ ਇਹਨਾਂ ਨੇ ਕਿਸਾਨਾਂ ਦੇ ਉੱਪਰ ਤੁਮਕ ਕਰਨਾ ਮਜ਼ਦੂਰਾਂ ਦੇ ਉੱਪਰ ਤੁਮਕ ਕਰਨਾ ਸਾਰੇ ਸਾਰੇ ਇਕੱਠੇ ਹੋਏ ਔਰ ਰਾਜ ਨਾਲ ਵੀ ਇਹਨਾਂ ਨੇ ਸਵਾਲ ਕਰਦੇ ਆ ਤੇ ਨਫਤੀਏ ਪ੍ਰੋਗਰਾਮ ਆਪਾਂ ਬਾਹਰ ਲੈ ਜਾਣਾ ਜਿਹਦੇ ਵੀ ਸਾਡੇ ਵੀਰ ਨੇਗੇ ਉਹਨਾਂ ਨੂੰ ਸਾਰਿਆਂ ਦਾ ਆਪਾਂ ਬਾਹਰ ਦਾ ਕਿਉਣਾ ਸਾਰਾ